ਕੀ ਹੋਇਆ ਜਦੋਂ ਇੱਕ ਪਿੰਡ ਦੇ ਗੁਰਦੁਆਰੇ ਸਾਹਿਬ ਖੁਦ ਬਚਾਉਣ ਆਏ ਵਾਹਿਗੁਰੂ ਸੱਚੇ ਪਾਤਸ਼ਾਹ? ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਸੰਨ 1946 ਚ ਸਮਰਾਲੇ ਪਿੰਡ ਦੇ ਗੁਰਦੁਆਰੇ ਦੇ ਨੇੜੇ ਇੱਕ ਅਜਿਹੀ ਘਟਨਾ ਵਾਪਰੀ ਜੋ ਕਿਸੇ ਵੀ ਚਮਤਕਾਰ ਤੋਂ ਘੱਟ ਨਹੀਂ ਸੀ, ਕਿਉਂਕਿ ਇਸ ਘਟਨਾ ਦੇ ਦੌਰਾਨ ਕਈ ਸੰਗਤਾਂ ਨੇ ਸਮਰਾਲੇ ਦੇ ਇਸ ਪਿੰਡ ਵਿੱਚ ਸਾਕਸ਼ਾਤ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਆਖਰ ਸਮਰਾਲੇ ਦੇ ਇਸ ਪਿੰਡ ਦੇ ਵਿੱਚ ਸੰਨ 1946 ਚ ਅਜਿਹਾ ਕੀ ਹੋਇਆ ਜਿਸ ਨੇ ਪੂਰੀ ਦੁਨੀਆ ਅਤੇ ਦੇਸ਼ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਸੱਚ 'ਚ ਸਮਰਾਲੇ ਦੇ ਪਿੰਡ ਵਾਲਿਆਂ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਆਪਣੀਆਂ ਅੱਖਾਂ ਦੇ ਨਾਲ ਦਰਸ਼ਨ ਕਰ ਲਏ। ਆਖਰਕਾਰ ਕਿਉਂ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਮਰਾਲੇ ਦੇ ਇਸ ਪਿੰਡ ਦੇ ਵਿੱਚ ਉਹਨਾਂ ਨੂੰ ਆਉਣਾ ਪਿਆ? ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਹਾਂ ਕਿ ਸਾਰੇ ਹੀ ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ ਅਤੇ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੀ ਸੰਗਤ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਅਤੇ ਆਪਣੇ ਚਰਨਾਂ ਦੇ ਨਾਲ ਜੋੜੇ, ਗੁਰੂ ਸਿੱਖ ਸਿਧਾਂਤਾਂ ਤੇ ਚੱਲਣਾ ਸਿਖਾਵੇ, ਸਮੱਤ ਬਖਸ਼ੇ। ਵਾਹਿਗੁਰੂ ਸਾਰੀਆਂ ਸੰਗਤਾਂ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ, ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਕਰੇ, ਘਰ ਦੇ ਵਿੱਚ ਵਾਧਾ ਕਰਨ। ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਸੰਗਤ ਜੀ, ਹੱਥ ਜੋੜ ਕੇ ਇੱਕ ਨਿੱਕੀ ਜਿਹੀ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਸਾਧ ਸੰਗਤ ਜੀ, ਸੰਨ 1946 ਚ ਸਮਰਾਲਾ ਸਭ ਤੋਂ ਜ਼ਿਆਦਾ ਵਧੀਆ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਸੀ। ਉਸੇ ਸਾਲ ਪੰਜਾਬ ਦੀ STF team ਨੂੰ ਇੱਕ ਖਬਰ ਮਿਲੀ ਕਿ ਸਮਰਾਲੇ ਦੇ ਪਿੰਡ ਦੇ ਗੁਰਦੁਆਰੇ ਸਾਹਿਬ ਦੇ ਨੇੜੇ 20 ਕਿਲੋ RDX ਲਗਾਇਆ ਗਿਆ ਹੈ। ਤਾਂ ਫਿਰ ਕੀ ਸੀ, STF ਦੀ ਟੀਮ ਨੇ ਕਾਰਵਾਈ ਕਰਦੇ ਹੋਏ RDX ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਚਾਰ-ਚਾਰ ਵਿਅਕਤੀਆਂ ਦੀਆਂ ਟੀਮਾਂ ਬਣਾ ਕੇ ਨੇੜੇ-ਤੇੜੇ ਦੇ ਪਿੰਡਾਂ ਦੇ ਵਿੱਚ ਫੈਲ ਗਈ ਅਤੇ ਜਿੱਥੇ-ਜਿੱਥੇ RDX ਹੋਣ ਦਾ ਸ਼ੱਕ ਸੀ, ਜੋ ਸੂਤਰਾਂ ਤੋਂ ਖਬਰ ਮਿਲੀ ਸੀ, ਤਾਂ ਉਹ ਉੱਥੇ ਪਹੁੰਚ ਗਏ ਅਤੇ ਪੁਲਿਸ ਦੀ ਸਮਝਦਾਰੀ ਦੇ ਚਲਦਿਆਂ ਸਹੀ ਟਾਈਮ ਤੇ ਜ਼ਬਤ ਕਰ ਲਿੱਤਾ ਗਿਆ ਅਤੇ ਸਮਰਾਲੇ ਦੇ ਗੁਰਦੁਆਰੇ ਤੋਂ ਇੱਕ ਬੜੀ ਅਣਹੋਣੀ ਹੋਣ ਤੋਂ ਪਹਿਲਾਂ ਹੀ ਟਾਲ ਦਿੱਤੀ ਗਈ। ਪਰ ਸਾਧ ਸੰਗਤ ਜੀ, ਗੱਲ ਇੱਥੇ ਹੀ ਨਹੀਂ ਖਤਮ ਹੁੰਦੀ। ਇਸ ਦੇ ਚਲਦਿਆਂ ਹੀ ਆਤੰਕਵਾਦੀਆਂ ਨੇ ਇੱਕ ਬੰਬ ਲਾਉਣ ਵਾਲੇ ਵਿਅਕਤੀ ਨੂੰ ਭਿਖਾਰੀ ਬਣਾ ਕੇ ਸਮਰਾਲੇ ਦੇ ਪਿੰਡ ਭੇਜਿਆ ਅਤੇ ਸਮਰਾਲੇ ਦੇ ਪਿੰਡ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਸੀ ਉਸ ਦੇ ਕੋਲ ਬੰਬ ਲਵਾ ਦਿੱਤਾ ਉਸ ਆਤੰਕਵਾਦੀ ਨੇ ਵਾਟਰ ਕੂਲਰ ਯਾਨੀ ਕਿ ਪਾਣੀ ਵਾਲੀ ਉਸ ਮਸ਼ੀਨ 'ਚ ਟਾਈਮਿੰਗ ਲਗਾ ਕੇ ਬੰਬ ਲਗਾ ਦਿੱਤਾ। ਇੱਕ ਇੱਕ ਮਿੰਟ ਸਮਰਾਲੇ ਦੇ ਗੁਰਦੁਆਰੇ ਸਾਹਿਬ ਨੂੰ ਇੱਕ ਅਣਹੋਣੀ ਘਟਨਾ ਵੱਲ ਉਹ ਬੰਬ ਲੈ ਜਾ ਰਿਹਾ ਸੀ ਅਤੇ ਉੱਥੇ ਦੀ ਪੁਲਿਸ ਆਤੰਕਵਾਦੀਆਂ ਨੂੰ ਲੱਭਣ ਅਤੇ ਬੰਬ ਨੂੰ ਲੱਭਣ ਦੇ ਵਿੱਚ ਲੱਗੀ ਹੋਈ ਸੀ ਅਤੇ ਉਸ ਪਿੰਡ ਤੇ ਗੁਰਦੁਆਰੇ ਸਾਹਿਬ ਦੇ ਵਿੱਚ ਕੋਨਾ-ਕੋਨਾ ਦੇਖਣ ਤੋਂ ਬਾਅਦ ਵੀ ਬੰਬ ਦਾ ਕੋਈ ਵੀ ਪਤਾ ਨਹੀਂ ਚੱਲਿਆ। ਪਰ ਕਾਫੀ ਟਾਈਮ ਮੁਸ਼ੱਕਤ ਤੋਂ ਬਾਅਦ ਉਸ ਆਤੰਕਵਾਦੀ ਨੂੰ ਫੜ ਲਿਆ ਗਿਆ ਤਾਂ ਉਸ ਤੋਂ ਪੁੱਛਗਿੱਛ ਕੀਤੀ ਗਈ ਅਤੇ ਉਸ ਵਿਅਕਤੀ ਨੇ ਬੰਬ ਦੀ ਸਹੀ ਲੋਕੇਸ਼ਨ ਦੱਸ ਦਿੱਤੀ, ਪਰ ਉਦੋਂ ਤੱਕ ਬੰਬ ਫਟਣ ਦੇ ਵਿੱਚ ਸਮਾਂ ਸਿਰਫ 1 ਮਿੰਟ ਦਾ ਹੀ ਰਹਿ ਗਿਆ ਸੀ। ਪੁਲਿਸ ਕਰਮਚਾਰੀ ਫੁਰਤੀ ਦੇ ਨਾਲ ਗੁਰਦੁਆਰੇ ਸਾਹਿਬ ਵਿੱਚ ਗਏ, ਉਸ ਬੰਬ ਨੂੰ ਲੱਭਣ ਦੇ ਵਿੱਚ ਲੱਗ ਗਏ। ਗੁਰਦੁਆਰੇ ਸਾਹਿਬ ਦਾ ਇੱਕ ਇੱਕ ਕੋਨਾ ਦੇਖਿਆ, ਪਰ ਬੰਬ ਕਿਸੇ ਨੂੰ ਵੀ ਨਹੀਂ ਦਿਖਾਈ ਦਿੱਤਾ ਤੇ ਨਾ ਹੀ ਕਿਸੇ ਦੇ ਹੱਥ ਲੱਗਿਆ। ਪਰ ਉਦੋਂ ਹੀ ਗੁਰਦੁਆਰੇ ਸਾਹਿਬ ਦੀ ਇੱਕ ਕੰਧ ਦੇ ਕੋਲ ਬੈਠੇ ਇੱਕ ਦਰਵੇਸ਼ ਵੱਲ ਉਹਨਾਂ ਦੀ ਨਿਗਾਹ ਪਈ, ਜੋ ਵਾਟਰ ਕੂਲਰ ਵਿੱਚੋਂ ਨਿਕਲੀਆਂ ਤਾਰਾਂ ਨੂੰ ਮੂੰਹ ਦੇ ਵਿੱਚ ਪਾਈਆਂ ਹੋਈਆਂ ਸੀ, ਉਹਨਾਂ ਨੂੰ ਖਿੱਚ ਰਿਹਾ ਸੀ। ਕਦੇ ਉਹ ਦਰਵੇਸ਼ ਪੰਜਾਂ ਦੇ ਨਾਲ ਉਹਨਾਂ ਤਾਰਾਂ ਨੂੰ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਕਦੇ ਮੂੰਹ ਦੇ ਵਿੱਚ ਪਾ ਕੇ ਤਾਰਾਂ ਨੂੰ ਕੱਟਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਦਾਂ ਲੱਗਦਾ ਸੀ ਕਿ ਜਿੱਦਾਂ ਉਹ ਦਰਵੇਸ਼ ਉਹਨਾਂ ਤਾਰਾਂ ਨੂੰ ਮੂੰਹ ਦੇ ਵਿੱਚ ਪਾ ਕੇ ਕੱਟਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਉਦੋਂ ਹੀ ਪੁਲਿਸ ਕਰਮਚਾਰੀਆਂ ਨੂੰ ਸ਼ੱਕ ਹੋਇਆ ਕਿ ਆਤੰਕਵਾਦੀਆਂ ਨੇ ਬੰਬ ਨੂੰ ਵਾਟਰ ਕੂਲਰ ਦੇ ਵਿੱਚ ਹੀ ਫਿੱਟ ਨਾ ਕੀਤਾ ਹੋਵੇ। ਉਹਨਾਂ ਨੇ ਦਰਵੇਸ਼ ਤੋਂ ਤਾਰਾਂ ਛੁਡਵਾ ਲਈਆਂ, ਉਸ ਦੇ ਕੋਲ ਇੱਕ ਰੋਟੀ ਪਾ ਦਿੱਤੀ। ਉਸ ਦਰਵੇਸ਼ ਨੇ ਤਾਰਾਂ ਛੱਡ ਦਿੱਤੀਆਂ, ਪਰ ਬਿਨਾਂ ਰੋਟੀ ਖਾਧੇ ਉੱਥੋਂ ਚਲਾ ਗਿਆ। ਇੱਧਰ ਉੱਧਰ ਸੰਗਤਾਂ ਨੇ ਦੇਖਿਆ, ਪੁਲਿਸ ਕਰਮਚਾਰੀਆਂ ਨੇ ਦੇਖਿਆ ਤਾਂ ਉਹ ਦਰਵੇਸ਼ ਕਿਤੇ ਵੀ ਨਹੀਂ ਦਿਖਾਈ ਦਿੱਤਾ। ਦਰਵੇਸ਼ ਦੇ ਜਾਣ ਤੋਂ ਬਾਅਦ ਤੁਰੰਤ ਬੰਬ ਰਿਫਿਊਜ਼ ਕਰਨ ਵਾਲੀ ਟੀਮ ਜਲਦੀ ਤੋਂ ਪਾਣੀ ਦੇ ਵਾਟਰ ਕੂਲਰ ਕੋਲ ਪਹੁੰਚ ਗਈ ਅਤੇ ਉਸ ਵਾਟਰ ਕੂਲਰ ਦੀ ਚੈਕਿੰਗ ਕਰਨ ਲੱਗੇ। ਵਾਟਰ ਕੂਲਰ ਖੋਲ੍ਹਿਆ ਗਿਆ ਤਾਂ ਉਸ ਦੇ ਵਿੱਚ ਇੱਕ ਲੱਗਿਆ ਹੋਇਆ ਬੰਬ ਮਿਲਿਆ, ਜਿਸ ਬੰਬ ਨੂੰ ਦੇਖ ਕੇ ਸਾਰੀ ਸੰਗਤਾਂ ਦੇ ਹੋਸ਼ ਉੱਡ ਗਏ। ਉਸ ਤੋਂ ਵੀ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਉਹ ਬੰਬ ਪਹਿਲਾਂ ਤੋਂ ਹੀ ਡਿਫਿਊਜ਼ ਕਰ ਦਿੱਤਾ ਗਿਆ ਸੀ, ਕਿਉਂਕਿ ਬੰਬ ਤੇ ਲੱਗਿਆ ਟਾਈਮਿੰਗ 3 ਸੈਕਿੰਡ ਪਹਿਲਾਂ ਹੀ ਰੁਕ ਚੁੱਕਿਆ ਸੀ। ਉੱਥੇ ਖੜੀ ਸੰਗਤ ਅਤੇ ਬੰਬ ਡਿਫਿਊਜ਼ ਟੀਮ ਦਾ ਕਹਿਣਾ ਸੀ ਕਿ ਉਹ ਇਹ ਤਾਰ ਸੀ ਜਿਸ ਨੂੰ ਉਹ ਦਰਵੇਸ਼ ਆਪਣੇ ਦੰਦਾਂ ਦੇ ਨਾਲ ਖਿੱਚ ਰਿਹਾ ਸੀ ਅਤੇ ਫਿਰ ਉਹ ਦਰਵੇਸ਼ ਗੁਰਦੁਆਰੇ ਸਾਹਿਬ ਦੇ ਦਰਵਾਜ਼ੇ ਤੇ ਬੈਠਿਆ ਹੋਇਆ ਦਿਖਾਈ ਦਿੱਤਾ। ਇਹ ਸਾਰੀ ਘਟਨਾ ਨੂੰ ਦੇਖ ਕੇ ਪੁਲਿਸ ਵਾਲੇ ਦੰਗ ਰਹਿ ਗਏ ਤੇ ਸਾਧ ਸੰਗਤ ਜੀ ਦਾ ਮੰਨਣਾ ਹੈ ਸੀ ਕਿ ਉਹ ਦਰਵੇਸ਼ ਸੀ, ਉਹ ਕੋਈ ਸਧਾਰਨ ਦਰਵੇਸ਼ ਨਹੀਂ ਸੀ। ਇਹ ਤਾਂ ਕੋਈ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਭੇਜਿਆ ਹੋਇਆ ਕੋਈ ਦਰਵੇਸ਼ ਸੀ, ਜਿਸ ਨੇ ਸਾਰੀ ਸੰਗਤ ਦੀ ਜਾਨ ਬਚਾ ਲਈ। ਸੋ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਅਤੇ ਇਹ ਦੱਸਣਾ ਕਿ ਤੁਹਾਡੇ ਮੁਤਾਬਿਕ ਜਿਹੜਾ ਦਰਵੇਸ਼ ਸੀ ਉਹ ਕੌਣ ਸੀ ਅਤੇ ਕਿਸ ਨੇ ਭੇਜਿਆ ਸੀ। ਜੇਕਰ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।